ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਹੁਣ ਤੁਸੀਂ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ। ਕਿੱਥੇ ਦੇ ਦੀਆਂ ਨੌਕਰੀਆਂ ਕਹਿੰਦੇ ਐਵੇਂ ਕਹੀ ਜਾਂਦੇ। ਮੈਂ ਮੇਰੇ ਕੋਲ ਸਾਰੀ ਲਿਸਟ ਹੈ। ਅੱਜ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈਆਂ। ਇਹ ਕੋਈ ਝੂਠ ਹੋ ਜਾਊ? ਪੰਤਾਲੀ ਹਜ਼ਾਰ ਨੌਕਰੀ ਮੈਂ ਲੁਕੋ ਲੂੰਗਾ ਜੀ ਕਿਤੇ? ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ, ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ।
ਮੇਰਾ ਨਾਮ ਗੁਲਸ਼ਨ ਕੁਮਾਰ ਹੈ। ਪਟਵਾਰੀ ਦੀ ਜੋਬ ਲਈ ਅਪਲਾਈ ਕੀਤਾ ਸੀ ਤੇ ਜਿਹਦੇ ਵਿੱਚ ਮੈਂ ਦੋ ਹਜ਼ਾਰ ਬਾਈ ਵਿੱਚ ਪਟਵਾਰੀ ਭਰਤੀ ਹੋਇਆ ਜੀ। ਉਹਦੇ ਲਈ ਮੈਂ ਪੰਜਾਬ ਸਰਕਾਰ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ। ਇਸ ਤੋਂ ਪਹਿਲਾਂ ਜੀ ਮੈਂ ਸੀਐਸਐਫ ਵਿੱਚ ਸਬ ਇੰਸਪੈਕਟਰ ਸੀਗਾ। ਉੱਥੇ ਰਹਿ ਕੇ ਮੈਂ ਸੀਐਸਐਫ ਵਿੱਚ ਰਹਿੰਦੇ ਹੋਏ ਮੈਂ ਤਿਆਰੀ ਕੀਤੀ ਆ ਤੇ ਜਦੋਂ ਪੰਜਾਬ 'ਚ ਨੋਟੀਫਿਕੇਸ਼ਨ ਆਈ ਤਾਂ ਫਿਰ ਮੈਂ ਪੰਜਾਬ ਦਾ ਪਟਵਾਰੀ ਦਾ ਮੈंने ਫਾਰਮ ਭਰਿਆ ਤੇ ਫਿਰ ਉੱਥੇ ਤਿਆਰੀ ਕਰਦੇ ਕਰਦੇ ਫਿਰ ਮੇਰਾ ਸਿਲੈਕਸ਼ਨ ਹੋ ਗਿਆ ਜੀ ਪਟਵਾਰੀ ਤੇ। ਇੱਥੇ ਬਤੌਰ ਪਟਵਾਰੀ ਜੁਆਇਨ ਕੀਤਾ ਤੇ ਇੱਥੇ ਵਧੀਆ ਲੱਗ ਰਿਹਾ, ਇੱਥੇ ਸਾਨੂੰ ਰੋਜ਼ਗਾਰ ਮਿਲਿਆ ਹੈ। मैसेज देना चाहता हूँ अपने सभी युवा साथियों को ਕਿ ਜੋ ਵੀ ਇੱਧਰੋਂ ਪੰਜਾਬ ਤੋਂ ਬਾਹਰ ਜਾ ਰਹੇ ਨੇ, ਤੁਸੀਂ ਪੰਜਾਬ 'ਚ ਰਹਿ ਕੇ ਵੀ ਤਿਆਰੀ ਕਰੋ ਤਾਂ ਤੁਹਾਡਾ ਇੱਥੇ ਵੀ ਸਿਲੈਕਸ਼ਨ ਹੋ ਸਕਦਾ ਆ। ਤੁਸੀਂ ਆਪਣਾ ਇੱਥੇ ਵੀ ਵਧੀਆ ਤਿਆਰੀ ਕਰਕੇ ਇੱਥੇ ਚੰਗਾ ਰੋਜ਼ਗਾਰ ਪਾ ਸਕਦੇ ਹੋ। ਪਹਿਲਾਂ ਕਦੇ ਵੀ ਨਹੀਂ ਸੀਗਾ, ਪਰ ਮਾਨ ਸਾਹਿਬ ਦੀ ਸਰਕਾਰ, ਪੰਜਾਬ ਸਰਕਾਰ ਨੇ ਇਹ ਸਭ ਰੋਜ਼ਗਾਰ ਪ੍ਰਦਾਨ ਕੀਤੇ ਆ ਜੀ। ਇਹ ਲਈ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।